ਗੜ੍ਹਦੀਵਾਲਾ ਤੋਂ ਦਸੂਹਾ ਰੋਡ ਤੇ ਸਥਿਤ ਪਿੰਡ ਬਡਿਆਲਾ ਦੇ ਅੱਡੇ ਤੇ ਬਣੇ ਪੁਰਾਣੇ ਬੇਆਬਾਦ ਸੁੱਕੇ ਖੂਹ ਵਿੱਚ ਸਾਂਭਰ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਨੂੰ ਲਗਭਗ 2 ਘੰਟੇ ਦੀ ਜਦੋਜਹਿਦ ਤੋਂ ਬਾਅਦ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਬਡਿਆਲਾ ਦੇ ਸਰਪੰਚ ਲਖਵੀਰ ਸਿੰਘ ਲੱਖੀ ਬਡਿਆਲ ਨੇ ਦੱਸਿਆ ਕਿ ਅੱਡੇ ਤੇ ਬਣੀਆਂ ਦੁਕਾਨਾਂ ਤੇ ਬੈਠੇ ਦੁਕਾਨਦਾਰਾਂ ਨੂੰ ਅੱਜ ਮੰਗਲਵਾਰ ਨੂੰ ਲਗਭਗ ਸ਼ਾਮ 5 ਵਜੇ ਤੇਜ਼ ਰਫ਼ਤਾਰ ਜੰਗਲੀ ਸਾਂਭਰ ਦਿਖਾਈ ਦਿੱਤਾ, ਜੋ ਕਿ ਦੇਖਦਿਆਂ ਹੀ ਦੇਖਦਿਆਂ ਲਗਭਗ 40 ਫੁੱਟ ਡੂੰਘੇ ਖੂਹ ਵਿੱਚ ਜਾ ਡਿੱਗਿਆ, ਜਿਸ ਦੀ ਸੂਚਨਾ ਜੰਗਲੀ ਜੀਵ ਸੁਰੱਖਿਆ ਵਿਭਾਗ ਹੁਸ਼ਿਆਰਪੁਰ ਨੂੰ ਦਿੱਤੀ ਗਈ। ਸੂਚਨਾ ਮਿਲਣ ਉਪਰੰਤ ਜੰਗਲੀ ਜੀਵ ਸੁਰੱਖਿਆ ਵਿਭਾਗ ਹੁਸ਼ਿਆਰਪੁਰ ਦੀ ਟੀਮ ਰੈਸਕਿਊ ਕਰਨ ਲਈ ਮੌਕੇ ਤੇ ਪਹੁੰਚੀ ਅਤੇ ਸਾਂਭਰ ਨੂੰ ਬਾਹਰ ਕੱਢਣ ਦੇ ਯਤਨ ਸ਼ੁਰੂ ਕੀਤੇ, ਲੇਕਿਨ ਲਗਭਗ 2 ਘੰਟੇ ਦੀ ਜਦੋਜਹਿਦ ਤੋਂ ਬਾਅਦ ਕਰੀਬ ਰਾਤ 7 ਵਜੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਰੈਸਕਿਊ ਟੀਮ ਨੇ ਸਾਂਭਰ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਇਸ ਮੌਕੇ ਉਕਤ ਵਿਭਾਗ ਹੁਸ਼ਿਆਰਪੁਰ ਦੇ ਬੀਟ ਇੰਚਾਰਜ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਦੇ ਸਾਰ ਤੁਰੰਤ ਉਹਨਾਂ ਦੀ ਟੀਮ ਲਗਭਗ 45 ਮਿੰਟਾਂ ਵਿੱਚ ਮੌਕੇ ਤੇ ਪੁੱਜ ਗਈ। ਉਹਨਾਂ ਕਿਹਾ ਕਿ ਸਫਲਤਾਪੂਰਵਕ ਰੈਸਕਿਊ ਕਰਨ ਤੋਂ ਉਪਰੰਤ ਖੂਹ ਵਿੱਚੋਂ ਸੁਰੱਖਿਅਤ ਬਾਹਰ ਕੱਢੇ ਗਏ ਸਾਂਭਰ ਦੇ ਡੂੰਘੇ ਖੂਹ ਵਿੱਚ ਡਿੱਗਣ ਨਾਲ ਕੁਝ ਸੱਟਾਂ ਲੱਗੀਆਂ ਹਨ, ਜਿਸ ਦਾ ਇਲਾਜ ਕਰਨ ਤੋਂ ਬਾਅਦ ਜੰਗਲ ਵਿੱਚ ਸਾਂਭਰ ਨੂੰ ਛੱਡ ਦਿੱਤਾ ਜਾਵੇਗਾ। ਇਸ ਮੌਕੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨਾਲ ਬੀਟ ਇੰਚਾਰਜ ਗੁਰਮੇਲ ਸਿੰਘ, ਦੁਕਾਨਦਾਰ ਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਸਾਡੇ ਮੁੰਡੇ ਸੀ ਇੱਥੇ ਬੈਠੇ ਦੁਕਾਨ ਤੇ, ਉਹਨੇ ਦੇਖਿਆ ਇੱਧਰੋਂ ਆਇਆ ਇਹ ਦੌੜਾ ਤਾਂ ਛਾਲ ਮਾਰ ਕੇ ਵਿੱਚ ਖੂਹ ਦੇ ਡਿੱਗ ਪਿਆ ਤੇ ਫਿਰ ਮੈਨੂੰ ਫੋਨ ਕੀਤਾ ਇਹਨੇ, ਅਸੀਂ ਇਹਨਾਂ ਨੂੰ ਫੋਰੈਸਟ ਡਿਪਾਰਟਮੈਂਟ ਨੂੰ ਫੋਨ ਕੀਤਾ, ਇਹ ਆ ਗਏ ਮਹਿਕਮਾ ਉਸ ਲਈ, ਇਹਨੇ ਆ ਕੇ ਆਪਣੀ ਹਰਕਤ ਚ ਆ ਗਏ।
ਕਿੰਨਾ ਕੁ ਸਮਾਂ ਹੋ ਗਿਆ ਇਸ ਚੀਜ਼ ਨੂੰ?
ਇਹਨੂੰ ਕੋਈ 2-3 ਘੰਟੇ 2 ਘੰਟੇ।
2 ਘੰਟੇ ਦੇ ਕਰੀਬ ਹੋ ਗਿਆ ਜੀ।
ਤੇ 2-3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਵੀ ਜਿਹੜਾ ਬਾਹਰ?
ਹਾਂਜੀ ਹਾਂਜੀ ਹਾਂਜੀ।
ਤੇ ਬਿਲਕੁਲ ਠੀਕ ਹੈ ਇਸ ਵੇਲੇ?
ਬਿਲਕੁਲ ਠੀਕ ਹੈ ਜੀ, ਬਿਲਕੁਲ।
ਤੇ ਸਰ, ਕਿਹੜੇ ਆਪਣੇ ਵਿਭਾਗ ਵੱਲੋਂ ਆਪਾਂ ਆਏ ਆ?
ਅਸੀਂ ਫੋਰੈਸਟ ਵਾਈਲਡ ਲਾਈਫ ਹੁਸ਼ਿਆਰਪੁਰ।
ਤੁਹਾਡਾ ਨਾਮ ਸਰ, ਅਹੁਦਾ ਤੇ ਨਾਮ?
ਮੇਰਾ ਬੀਟ ਇੰਚਾਰਜ ਗੁਰਵਿੰਦਰ ਸਿੰਘ ਜੀ।
ਓਕੇ, ਤੇ ਨਾਲ ਕੌਣ ਕੌਣ ਨੇ ਸੀ?
ਬੀਟ ਇੰਚਾਰਜ ਗੁਰਮੇਲ ਸਿੰਘ ਹੈ ਜੀ, ਬਾਕੀ ਸਾਡਾ ਹੋਰ ਸਟਾਫ ਨਾਲ ਆਇਆ।
ਜੀ ਸਰ, ਜਿਹੜਾ ਅੱਜ ਇੱਕ ਸਾਂਭਰ ਜਿਹੜਾ ਉਹ ਇੱਕ ਖੂਹ ਦੇ ਵਿੱਚ ਡਿੱਗਿਆ ਮਿਲਿਆ, ਉਹਦੇ ਬਾਰੇ ਕਿੱਦਾਂ ਤੁਹਾਨੂੰ ਪਤਾ ਲੱਗਾ, ਕੀ ਇਸ ਵੇਲੇ ਸਿਚੁਏਸ਼ਨ ਕੀ ਹੈ ਇਸ ਵੇਲੇ?
ਦੇਖੋ ਜੀ, ਸਾਨੂੰ ਬਲਾਕ ਅਫਸਰ ਦਾ ਫੋਨ ਆਇਆ ਸੀ, ਠੀਕ ਹੈ ਜੀ। ਵਿਦਨ ਅਸੀਂ 45 ਮਿੰਟ ਦੇ ਵਿੱਚ ਹੁਸ਼ਿਆਰਪੁਰ ਤੋਂ ਅਸੀਂ ਆ ਗਏ ਹਾਂ ਜੀ ਤੇ ਆ ਕੇ ਉਹਨੂੰ ਵਧੀਆ ਤਰੀਕੇ ਨਾਲ ਰੈਸਕਿਊ ਕੀਤਾ। ਸਾਨੂੰ ਪਿੰਡ ਵਾਲਿਆਂ ਨੇ ਸਾਡਾ ਸਾਥ ਦਿੱਤਾ ਜੀ। ਰੈਸਕਿਊ ਕਰਕੇ ਇਹਨੂੰ ਹੁਣ ਲੈ ਕੇ ਜਾ ਰਹੇ ਹਾਂ ਜੀ ਰਹਿਮਾਪੁਰ ਜੰਗਲ ਦੇ ਵਿੱਚ। ਅਗਰ ਬਾਕੀ ਜਿਹੜਾ ਟ੍ਰੀਟਮੈਂਟ ਦੇਣ ਵਾਲਾ ਵੀ ਇਹਨੂੰ ਦੇਵਾਂਗੇ ਐਂਟੀਬਾਇਓਟਿਕ ਵਗੈਰਾ, ਉਸ ਤੋਂ ਬਾਅਦ ਦੇ ਵਿੱਚ ਇਹਨੂੰ ਸਥਿਤੀ ਵਿੱਚ ਰਿਲੀਜ਼ ਕਰ ਦਾਂਗੇ। ਇੱਧਰ ਕੀ ਹੈ ਮਗਰਮੱਖੀ ਵਿੱਚ?
ਮਗਰ ਨਹੀਂ, ਇੱਥੇ ਨਹੀਂ ਕੰਮ ਹੋਣਾ, ਉਹ ਪਰਲੇ ਪਾਸੇ ਕੱਢਣਾ, ਪਰਲੇ ਪਾਸੇ।
ਕੱਢ ਜਾ, ਇੱਥੇ ਕੱਢ ਯਾਰ। ਤੁਸੀਂ ਦੂਰ ਤੱਕ ਤੁਰ ਸਕਦੇ ਹੋ।
ਬੰਨਿਓ ਪਰੇ ਨੂੰ ਹੋਵੋ।
ਭਾਈ ਇੱਧਰ ਨੂੰ ਆਉਣਾ, ਇੱਧਰ ਨੂੰ।
ਇਹਨੇ ਉੱਠਣਾ ਇਹ।
ਚਲੋ ਲੈ ਜਾਓ, ਲੈ ਜਾਓ ਕੋਈ।